ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਪੇਜ ਵੇਖਣ ਵਾਲੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ ਤੁਹਾਨੂੰ ਦੁਬਾਰਾ ਦੱਸ ਦਈਏ ਵੀ ਆਪਣਾ ਪੇਜ ਬਣਿਆ ਹੋਇਆ, ਕਈ ਵੀਰਾਂ ਨੂੰ ਨਹੀਂ ਪਤਾ ਹੁੰਦਾ ਹਾਲੇ, ਜਾਂ ਚਲੋ ਦੇਖ ਲੈਂਦੇ ਆ ਕਿਸੇ ਹੋਰ ਭਰਾ ਤੋਂ ਤੇ ਪਰ ਇਹ ਨਹੀਂ ਪਤਾ ਹੁੰਦਾ ਵੀ ਇਹ ਖੁੱਲ੍ਹਦਾ ਕਿਵੇਂ ਆ। ਆਪਣਾ ਮੂਹਰੇ ਪਾਂਜਾ ਪਾ ਕੇ ਕਲਿਆਣ ਟਰੈਕਟਰ ਮੋਡੀਫਾਈ ਵਰਕਸ ਭਰ ਕੇ ਤੁਸੀਂ ਪੇਜ ਵੇਖ ਸਕਦੇ ਹੋ। ਦੂਜਾ ਇੱਧਰਲੀ ਸਾਈਡ ਤੇ ਟਰੈਕਟਰ ਖੜੇ ਆ ਬਾਈ ਜੀ, ਆਹ ਤਾਂ ਉਨਾਹਠ ਗਿਆਰਾਂ ਜੀ, ਇਹਨੇ ਵੀ ਤਿਆਰ ਹੋਣਾ ਜੀ, ਇਹ ਡੀ ਆਈ ਕੀਤਾ ਹੋਇਆ ਟਰੈਕਟਰ ਆ। ਤੇ ਆਹ ਸੋਨਾਲੀਕਾ, ਇਹ ਤਾਂ ਵੈਸੇ ਹੀ ਵੇਚਣਾ ਜੀ। ਜਿਹੜਾ ਆਹ ਉਨਾਹਠ ਗਿਆਰਾਂ ਜੀ, ਇਹ ਦੋ ਸਾਲ ਪਹਿਲਾਂ ਆਪਾਂ ਤੇ ਗਿਆ ਸੀਗਾ ਪਿੰਡ ਦੇ ਵਿੱਚ ਹੀ, ਤੇ ਇਹ ਵੀ ਟਰੈਕਟਰ ਤਿਆਰ ਹੋਣਾ ਹੁਣ ਆਇਆ ਦੁਬਾਰੇ। ਉਦੋਂ ਮੋਡੀਫਾਈ ਨਹੀਂ ਹੋਇਆ ਸੀਗਾ, ਇਹ ਪੁਰਾਣਾ ਟਰੈਕਟਰ ਹੀ ਗਿਆ ਸੀਗਾ ਉਹਨਾਂ ਕੋਲੇ ਇਸੇ ਤਰ੍ਹਾਂ ਹੀ, ਤੇ ਹੁਣ ਤਿਆਰ ਹੋਣ ਵਾਸਤੇ ਆ, ਇਹ ਵੀ ਆਇਆ ਜੀ, ਵੀ ਤਿਆਰ ਹੋਊਗਾ ਜੀ। ਇੱਧਰ ਦੋ ਹੋਰ ਖੜੇ ਆ ਜੀ, ਇਹ ਵੀ ਹਾਲੇ ਤਿਆਰ ਹੋਣਗੇ ਜੀ। ਆਹ ਟਰੈਕਟਰ ਵੈਸੇ ਨਹੀਂ ਤਿਆਰ ਹੋਣਾ, ਇਹ ਓਰੀਜਨਲ ਟਰੈਕਟਰ ਆ ਦੋ ਹਜ਼ਾਰ ਮਾਡਲ ਜੀ, ਇਹ ਐਸੇ ਤਰ੍ਹਾਂ ਹੀ ਮੰਨ ਲਓ ਜੀ ਟਰੈਕਟਰ ਸੇਲ ਹੋਊਗਾ ਜੀ। ਤੇ ਦੂਜਾ ਇੱਕ ਮੈਂ ਤੁਹਾਨੂੰ ਬਾਈ ਜੀ ਹੋਰ ਵੀ ਤੁਹਾਡੇ ਨਾਲ ਵਿਚਾਰ ਕਰਦਾ ਤੇ ਤੁਹਾਡੇ ਵਾਸਤੇ ਕੁਛ ਟਾਈਮ ਦੇਵਾਂਗੇ ਅਸੀਂ, ਕਿਉਂਕਿ ਚਲੋ ਸਾਡੇ ਤਾਂ ਵਾਕਫੀਅਤ ਹੈ ਚੰਗਾ, ਜਿੱਥੋਂ ਤੱਕ ਸਾਡਾ ਤਾਂ ਵਿਚਾਰ ਆ ਵੀ ਸੁੱਖ ਨਾਲ ਸਾਡੇ ਪੰਜ ਕਲਿਆਣਾਂ ਦਾ ਨਾਂ ਪਹੁੰਚੇ, ਇਹਦੀ ਖਾਤਰ ਹੀ ਮਿਹਨਤ ਕਰ ਰਹੇ ਹਾਂ ਆਪਾਂ। ਤੇ ਜੇ ਕਿਸੇ ਵੀਰ ਭਰਾ ਨੇ ਟਰੈਕਟਰ ਵੇਚਣਾ ਹੋਵੇ ਨਾ, ਉਹ ਸਾਨੂੰ ਦੱਸ ਸਕਦਾ, ਉਹਦਾ ਅਸੀਂ ਨੰਬਰ ਵੀ ਨੋਟ ਕਰਾਂਗੇ, ਐਡਰੈਸ ਨੋਟ ਕਰਾਂਗੇ, ਪਰ ਲੈਣ ਵਾਲੇ ਦਾ ਖਰੀਦਦਾਰ ਦਾ ਨਹੀਂ, ਕਿਉਂਕਿ ਖਰੀਦਦਾਰ ਤਾਂ ਬਾਈ ਜੀ ਵਾਹਲੇ ਹੋ ਜਾਂਦੇ ਆ, ਉਹਨਾਂ ਦਾ ਇੰਨੇ ਨੰਬਰ ਨੋਟ ਕਰਨੇ ਬਹੁਤ ਔਖੇ ਆ। ਤੇ ਪਰ ਜੇ ਕੋਈ ਵੇਚਣ ਵਾਲੇ ਦਾ ਮੰਨ ਲਓ ਵੀ ਸਾਨੂੰ ਫੋਨ ਆਊਗਾ ਵੀ ਮੰਨ ਲਓ ਜੇ ਤਾਂ ਕੋਈ ਦੋ ਲੱਖ ਰੁਪਈਏ ਵਾਲਾ ਟਰੈਕਟਰ ਤਾਂ ਮੰਗੀ ਤਿੰਨ ਲੱਖ ਜਾਂਦਾ, ਉਹ ਤਾਂ ਬਾਈ ਜੀ ਅਸੀਂ ਨੋਟ ਕਰਦੇ, ਇੰਨਾ ਟਾਈਮ ਸਾਡੇ ਕੋਲ ਵੀ ਹੈ ਨਹੀਂਗਾ ਵੀ ਬਿਨਾਂ ਗੱਲ ਤੋਂ ਕਰੀ ਚੱਲੀਏ। ਜਿਹਦਾ ਸੌਦਾ ਰਲਣ ਵਾਲੀ ਗੱਲ ਹੋਊਗੀ, ਮਾਲ ਦਾ ਮੁੱਲ ਹੋਊਗਾ, ਮੰਨ ਕੇ ਚਲੋ ਦੋ ਲੱਖ ਦਾ ਟਰੈਕਟਰ ਆ, ਬੰਦਾ ਦੋ ਲੱਖ ਜਾਂ ਚਲੋ ਸਵਾ ਦੋ ਲੱਖ ਦੀ ਡਿਮਾਂਡ ਕਰਦਾ, ਤੇ ਆਪਾਂ ਨੂੰ ਵੀ ਪਤਾ ਵੀ ਸੌਦਾ ਨੇੜੇ ਤੇੜੇ ਆ, ਪੰਜ ਦਸ ਹਜ਼ਾਰ ਦਾ ਵੀ ਫਰਕ ਨਹੀਂ ਪੈਂਦਾ ਹੁੰਦਾ। ਤੇ ਉਹੇ ਜਿਹੇ ਟਰੈਕਟਰ ਦਾ ਆਪਾਂ ਐਡਰੈਸ ਨੋਟ ਕਰ ਲਿਆ ਕਰਾਂਗੇ, ਨੰਬਰ ਨੋਟ ਕਰ ਲਿਆ ਕਰਾਂਗੇ। ਉਹਦੇ ਵਿੱਚ ਇਹ ਆ ਵੀ ਆਪਾਂ ਤੁਹਾਡੇ ਤੋਂ ਲੈਣਾ ਕੁਛ ਨਹੀਂ, ਨਾ ਕੋਈ ਬਾਈ ਜੀ ਕਮਿਸ਼ਨ ਲੈਣਾ ਅਤੇ ਨਾ ਹੀ ਕੋਈ ਮੰਨ ਕੇ ਚੱਲੋ ਤੁਹਾਡੇ ਅਸੀਂ ਨਾਲ ਜਾਣਾ, ਨਾ ਸਾਡੇ ਕੋਲੇ ਨਾਲ ਜਾਣ ਦਾ ਟਾਈਮ। ਅਸੀਂ ਤਾਂ ਸਿਰਫ ਇਹ ਨਹੀਂ ਪਤਾ ਵੀ ਕਿੱਥੋਂ ਫੋਨ ਵੇਚਣ ਵਾਲਾ ਦਾ ਆਉਣਾ ਤੇ ਕਿਹੜੇ ਥਾਂ ਖਰੀਦਣ ਵਾਲਾ ਦਾ ਆਉਣਾ। ਤੇ ਤੁਹਾਨੂੰ ਬਾਈ ਜੀ ਐਡਰੈਸ ਦੇ ਦਿਆ ਕਰਾਂਗੇ, ਫੋਨ ਨੰਬਰ ਦੇ ਦਿਆ ਕਰਾਂਗੇ, ਤੁਸੀਂ ਆਪਦਾ ਜਾ ਕੇ ਉੱਥੇ ਗੱਲ ਕਰਕੇ ਸੌਦਾ ਕਰਕੇ ਆਪਦਾ ਸੌਦਾ ਕਰ ਸਕਦੇ ਹੋ। ਚਲੋ ਕਿਸੇ ਭਾਈ ਭੈਣ ਭਾਈ ਦਾ ਫਾਇਦਾ ਹੋ ਜਾਊਗਾ ਆਪਣੀ ਇੰਨੀ ਕੁ ਮਿਹਨਤ ਨਾਲ। ਬਹੁਤ ਵੀਰ ਦੱਸਦੇ ਵੀ ਆ ਵੀ ਅਸੀਂ ਟਰੈਕਟਰ ਵੇਚਣਾ, ਪਰ ਕਾਰਨ ਹੈ ਉਹ ਡਿਮਾਂਡ ਚੀਜ਼ ਦੱਸਣ ਮੁਤਾਬਕ ਉਹ ਡੇਢ ਲੱਖ ਦੀ ਹੁੰਦੀ ਆ, ਮੰਗਦਾ ਢਾਈ ਲੱਖ ਹੁੰਦਾ। ਉਹਦਾ ਅਸੀਂ ਵੀ ਸਿਰਦਰਦ ਨਹੀਂ ਲੈਂਦੇ, ਨਾ ਹੀ ਧਿਆਨ ਰੱਖਦੇ ਐਡਾ ਗੱਲ ਦੇ ਵਿੱਚ। ਪਰ ਜਿਹੜਾ ਕੋਈ ਬੰਦਾ ਜਾਇਜ਼ ਰੇਟ 'ਤੇ ਕਹਿੰਦਾ ਡੇਢ ਲੱਖ ਦਾ ਡੇਢ ਲੱਖ ਦਾ ਹੋਵੇ, ਜੇ ਦੋ ਲੱਖ ਦੀ ਡਿਮਾਂਡ ਤਾਂ ਚਲੋ ਦੋ ਲੱਖ ਦਾ ਸੰਦ ਹੋਵੇ, ਤਾਂ ਆਪਾਂ ਉਹ ਚੀਜ਼ ਨੂੰ ਅੱਗੇ ਦਸ ਪਾ ਦਿਆ ਕਰਾਂਗੇ, ਕਿਸੇ ਭੈਣ ਭਾਈ ਕੋਲ ਦਾ ਫਾਇਦਾ ਹੋ ਜੇ ਤਾਂ ਚਲੋ ਆਪਣੀ ਤਾਂ ਮਿਹਨਤ ਹੀ ਹੈ ਜੀ। ਇਹ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।